ਜਸ਼ਨ ਸਰਪੰਚ ਵਾਲੇ ਮਸਲੇ ਤੇ ਉਹਨਾਂ ਦੇ ਪਿਤਾ ਦਾ ਬੀਤੇ ਦਿਨੀ ਅਸੀਂ ਇੰਟਰਵਿਊ ਕੀਤਾ ਸੀ। ਉਸ ਇੰਟਰਵਿਊ ਤੋਂ ਬਾਅਦ ਅੱਜ ਪਿੰਡਾਂ ਦੇ ਸਰਪੰਚ ਔਰ ਹੋਰ ਦੋਸਤ ਮਿੱਤਰ ਜਸ਼ਨ ਦੇ ਔਰ ਹੋਰ ਸਮਰਥਕ ਜਿਹੜੇ ਨੇ, ਉਹ ਅੱਜ ਦਰਖਾਸਤ ਲੈ ਕੇ ਐਸਐਸਪੀ ਫਿਰੋਜ਼ਪੁਰ ਨੂੰ ਦੇਣ ਆਏ ਨੇ। ਬਾਈ ਨੇਮ, ਕਿੰਨਾਂ ਦੇ ਨੇਮ ਤੇ ਦਰਖਾਸਤ ਦੇਣ ਆਏ ਨੇ, ਪੂਰਾ ਮਸਲਾ ਅ, ਜ਼ਿਕਰ ਕਰਾਂਗੇ ਇਹਨਾਂ ਦੇ ਨਾਲ। ਅ, ਕੀ ਦਰਖਾਸਤ ਦੇ ਵਿੱਚ ਅੱਜ ਲਿਖਿਆ, ਕਿਉਂ ਦਰਖਾਸਤ ਅੱਜ ਦੇਣ ਆਏ ਹੋ? ਪਹਿਲਾਂ ਕੋਈ ਐਪਲੀਕੇਸ਼ਨ ਦਿੱਤੀ ਨਹੀਂ ਹੋਈ ਜੀ?
ਨਹੀਂ ਜੀ, ਅੱਜ ਹੀ ਦੇਣ ਲੱਗੇ ਆ ਐਪਲੀਕੇਸ਼ਨ। ਇੱਥੇ ਅੱਜ ਹੀ ਦੇਣ ਆਏ ਆ, ਜਦੋਂ ਦਾ ਬੇਟਾ ਗੁਜ਼ਰਿਆ ਕੱਲ੍ਹ ਦਾ।
ਕਿੰਨਾਂ ਦੇ ਅ, ਬਰਖਲਾਫ ਹੁਣ ਤੁਸੀਂ ਲਿਖਵਾ ਰਹੇ ਹੋ ਵੀ ਕਿੰਨਾ ਕਰਕੇ ਜਿਹੜੀ ਆ ਆਤਮ ਹੱਤਿਆ ਕੀਤੀ ਆ ਜਸ਼ਨ ਨੇ?
ਇਹ ਬਚਿੱਤਰ ਸਿੰਘ ਇੱਕ ਪੀਏ ਸਾਹਿਬ ਦਾ, ਇੱਕ ਹੈਗਾ ਫੌਜਾ ਸਿੰਘ ਸਰਾਰੀ।
ਹੂੰ
ਇਹਨਾਂ ਦੀ ਪੀਏ ਦੀ ਧਮਕੀਆਂ ਦੇ ਉੱਤੇ ਮੁੰਡਾ ਗੁਜ਼ਰ ਗਿਆ। ਪੈਸੇ ਵਾਰ-ਵਾਰ ਮੰਗ ਕਰਦੇ ਸੀ, ਬਾ ਪਰੇਸ਼ਾਨ ਹੋ ਕੇ ਹੋਇਆ।
ਹੂੰ ਹੂੰ ਅੱਛਾ, ਇਹ ਹੁਣ ਤੁਹਾਡੇ ਨਾਲ ਇੰਟਰਵਿਊ ਤੁਹਾਡੀ ਹੋਈ, ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਨਹੀਂ MLA ਜਾਂ ਕਿਸੇ ਹੋਰ ਸਰਕਾਰ ਨੇ? ਕੁਝ ਇਨਵੈਸਟੀਗੇਸ਼ਨ ਦੀ ਗੱਲ ਨਹੀਂ ਹੋਈ?
ਨਹੀਂ ਜੀ, ਕੋਈ ਨਹੀਂ ਗੱਲ ਹੋਈ ਸਾਡੀ ਕਿਸੇ ਨਾਲ। ਚਾਹੀਦਾ ਸੀ ਫੌਜਾ ਸਾਹਿਬ ਨੂੰ ਜਾਂ ਪੀਏ ਸਾਹਿਬ ਨੂੰ ਆਉਣਾ ਚਾਹੀਦਾ ਸੀ ਸਾਡੇ ਕੋਲ, ਘਰੇ ਕੋਈ ਨਹੀਂ ਆਇਆ ਉਹਦੇ ਬਾਅਦ।
ਹੂੰ ਹੂੰ ਹੁਣ ਇਹਦੇ 'ਚ ਕੀ ਤੁਸੀਂ ਲਿਖਿਆ ਹੈ? ਕਾਫੀ ਪੇਜਾਂ ਦੀ ਜਿਹੜੀ ਅ, ਤੁਹਾਡੀ ਅ, ਸ਼ਿਕਾਇਤ ਆ, ਪੰਜ ਛੇ ਪੇਜਾਂ ਦੀ। ਇਹ
ਇਹ ਜਿਵੇਂ ਜੀ ਸਰਪੰਚ ਬਣੇ ਨੇ, ਜਿਵੇਂ ਜਿਵੇਂ ਸਾਡੇ ਨਾਲ ਬੀਤੀ ਏ, ਉਵੇਂ ਉਵੇਂ ਸਾਰਾ ਕੁਝ ਲਿਖਿਆ, ਜੋ ਜੋ ਵਿੱਚ ਸਾਡੇ ਨਾਲ ਬੀਤੀ, ਜਿਵੇਂ ਜਿਵੇਂ ਧਮਕੀਆਂ ਆਈਆਂ ਜਾਂ ਕੋਈ ਵੀ ਕਰ, ਉਵੇਂ ਉਵੇਂ ਇਹਦੇ ਵਿੱਚ ਹੋਰ ਵੀ ਜਿਹੜੇ ਹੈਗੇ ਨੇ, ਉਹਨਾਂ ਦੀ ਦਰਖਾਸਤਾਂ ਅੱਗੇ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਸੁਣਾਈ ਨਹੀਂ ਹੋਈ, ਉਹਨਾਂ ਦੇ ਵੀ ਚੱਕਣੇ ਚਾਹੀਦੇ ਪੇਸ਼।
ਹੂੰ ਅੱਛਾ, ਉਸ ਇੰਟਰਵਿਊ ਤੋਂ ਬਾਅਦ, ਆਪਣੀ ਤੋਂ ਬਾਅਦ ਕਾਫੀ ਰਿਕਾਰਡਿੰਗਾਂ ਬਾਹਰ ਆ ਗਈਆਂ ਨੇ ਆਪਣੇ ਜਸ਼ਨ ਦੀਆਂ, ਅ, ਅਫਸਰਾਂ ਦੇ ਨਾਲ, ਉਹ ਸੌਰੀ, ਮੁਲਾਜ਼ਮਾਂ ਦੇ ਨਾਲ, ਇਹਦੇ ਪੀਏ ਦੇ ਨਾਲ। ਉਹ ਅ, ਤੁਹਾਡੇ ਕੋਲੇ ਫੋਨ 'ਚ ਹੈਗਾ ਡਾਟਾ, ਹੋਰ ਵੀ ਰਿਕਾਰਡਿੰਗਾਂ ਜਾਂ ਕੁਝ?
ਨਹੀਂ ਜੀ, ਸਾਡੇ ਕੋਲ ਨਹੀਂ ਹੈਗਾ ਜੀ।
ਹੂੰ ਦੋਸਤ ਮਿੱਤਰ ਹੀ ਉਹਨਾਂ ਦੇ ਬਾਹਰ ਕੱਢ ਰਹੇ ਨੇ?
ਹਾਂਜੀ, ਉਹਨਾਂ ਕੋਲ ਫਿਰ ਉਹਨਾਂ ਨਾਲ ਸ਼ੇਅਰ ਕਰਦਾ ਰਹਿੰਦਾ ਸੀ, ਸਾਡੇ ਨਾਲ ਨਹੀਂ ਸ਼ੇਅਰ ਕਰਦਾ ਸੀ।
ਹੂੰ ਤੁਹਾਡੀ ਕੀ ਮੰਗ, ਅੱਜ ਐਸਐਸਪੀ ਕੋਲੇ ਤੁਸੀਂ ਆਏ ਹੋ, ਕੀ?
ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਸਾਨੂੰ ਤਾਂ ਹੋਰ ਨਹੀਂ ਕੁਛ ਚਾਹੀਦਾ।
ਹੂੰ ਇਨਸਾਫ ਕਿਸ ਤਰ੍ਹਾਂ ਦਾ?
ਜਨਤਾ ਦੇਵੇ ਇਨਸਾਫ, ਜਿਵੇਂ ਸਾਰੀ ਸੰਗਤ ਕਹਿੰਦੀ ਉਵੇਂ ਹੋਣਾ ਚਾਹੀਦਾ।
ਹੂੰ
ਮੇਰੇ ਵੀ ਆਖੇ ਨਾ ਲੱਗੋ, ਸੰਗਤ ਦੇ ਆਖੇ ਲੱਗੋ, ਸਾਰੀ ਪਬਲਿਕ ਦੇ ਆਖੇ ਲੱਗੋ। ਪੰਜਾਬ ਇੰਡੀਆ ਆਂਦਾ ਪਿਆ ਵੀ ਇਨਸਾਫ ਚਾਹੀਦਾ, ਪਰ ਇਨਸਾਫ ਚਾਹੀਦਾ ਆਪਾਂ ਨੂੰ।
ਹੂੰ
ਜਿਨ੍ਹਾਂ ਨੇ ਧੱਕੇ ਕੀਤੇ ਨੇ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਨੇ।
ਹੂੰ
ਸੀਐਮ ਸਾਹਿਬ ਨੂੰ ਮੈਂ ਦਰਖਾਸਤ ਕਰਦਾ, ਭਗਵੰਤ ਮਾਨ ਨੂੰ, ਵੀ ਸਾਡੀ ਸੁਣੇ, ਸਾਡੇ ਨਾਲ ਬਹੁਤ ਧੱਕਾ ਆਇਆ।
ਹੂੰ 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 ਬਿਲਕੁਲ। ਸਾਰਜ ਜੀ, ਅ, ਤੁਸੀਂ ਵੀ ਅ, ਪ੍ਰਧਾਨ ਰਹੇ ਹੋ ਸਰਪੰਚ ਯੂਨੀਅਨ ਦੇ, ਅ, ਸਮਰਥਨ ਹੁਣ ਦਿੱਤਾ?
ਹਾਂਜੀ, ਬਿਲਕੁਲ ਜੀ। ਪਰਿਵਾਰ ਤੋਂ ਪਰਿਵਾਰ ਨਾਲ ਪਹਿਲੇ ਦਿਨ ਤੋਂ ਹੀ ਸਾਡਾ ਸਮਰਥਨ ਸੀਗਾ। ਜਿੱਦਣ ਇਹ ਡੈਥ ਹੋਈ, ਉਦੋਂ ਵੀ ਅਸੀਂ ਗਏ ਪਰਿਵਾਰ ਕੋਲੇ, ਪਰ ਉਹਨਾਂ ਨੇ ਚਾਰ ਪੰਜ ਘੰਟੇ ਜਿਹੜਾ MLA ਨੇ ਇਹਨਾਂ ਨੂੰ ਅੰਦਰ ਹੀ ਰੱਖਿਆ, ਮਤਲਬ ਕਿ ਦਬਾਅ ਧਮਕਾ ਕੇ, ਮਤਲਬ ਕਿ ਉਹਨਾਂ ਨੇ ਇਹਨਾਂ ਨੂੰ ਇੱਕ ਵਾਰੀ ਬ- ਬਿਠਾ ਲਿਆ। ਉਸ ਤੋਂ ਬਾਅਦ ਕੱਲ ਵੀ ਫਿਰ ਅਸੀਂ ਕੱਲ ਤੋਂ ਪਰਿਵਾਰ ਸਾਡੇ ਨਾਲ ਸਹਿਮਤ ਹੋਇਆ, ਅਸੀਂ ਜਿੰਨੀ ਪੰਜਾਬ ਦੀ ਸਰਪੰਚ ਯੂਨੀਅਨ ਹੈ ਸਾਰੀ ਡਟ ਕੇ ਇਹਦਾ ਸਮਰਥਨ ਕਰਾਂਗੇ ਤੇ ਵੱਧ ਤੋਂ ਵੱਧ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਇਹ ਜੰਗ ਜਾਰੀ ਰਹੂਗੀ। ਅੱਜ ਅਸੀਂ ਜਿਹੜੀ ਕਮੇਟੀ ਉਹ ਬਣਾ ਲਈ ਏ ਤੇ ਇਹ ਕਮੇਟੀ ਜਿਹੜੀ ਹੈ ਗਾਂ ਇਹਦੀ ਲੜਾਈ ਲੜੂਗੀ ਜੀ।
ਕਿੰਨੇ ਕੁ ਸਰਪੰਚ ਨੇ ਗਿਣਤੀ ਵਾਈਜ਼ ਕਰੀਏ ਤਾਂ ਜਿਹੜੇ ਹੱਕ 'ਚ ਆ ਚੁੱਕੇ ਨੇ?
ਵਾਧੂ ਸਰਪੰਚ ਬਹੁਤ ਨੇ ਜੀ। ਸਰਪੰਚ ਹੌਲੀ ਹੌਲੀ ਸਾਰੇ ਮੈਸੇਜ ਪੰਜਾਬ ਦੇ ਵਿੱਚ ਵੀ ਲਾਵਾਂਗੇ।
ਇਹ ਇੱਕ ਹਲਕੇ ਦੇ ਸਰਪੰਚ ਆ ਜਿਹੜੀ ਤੁਸੀਂ ਕਮੇਟੀ ਬਣਾਈ ਹੈ ਜਾਂ
ਨਹੀਂ ਨਹੀਂ ਜੀ ਨਹੀਂ, ਇਹ ਜਿਹੜੀ ਕਮੇਟੀ, ਹਾਂ ਕਮੇਟੀ ਅਸੀਂ ਇੱਥੋਂ ਦੀ ਬਣਾਈ ਹੈ ਜ- ਫਿਰੋਜ਼ਪੁਰ ਦੀ, ਤੇ ਬਾਕੀ ਜਿਹੜਾ ਸਮਰਥਨ ਹੈ ਉਹ ਪੰਜਾਬ ਦੇ ਸਾਰੇ ਸਰਪੰਚਾਂ ਦਾ ਲਵਾਂਗੇ। ਸਾਡੇ ਮੇਰੀ ਪੰਜਾਬ ਦੇ ਜਿੰਨੇ ਸਰਪੰਚ ਨੇ, ਸਾਡਾ ਗਰੁੱਪ ਬਣਿਆ, ਉਹਦੇ ਵਿੱਚ ਗੱਲਬਾਤ ਹੋ ਚੁੱਕੀ, ਸਾਰਿਆਂ ਨੇ ਕਿਹਾ ਵੀ ਕੋਈ ਗੱਲ ਨਹੀਂ, ਸਾਨੂੰ ਤੁਸੀਂ ਮੈਸੇਜ ਲਾਓ, ਅਸੀਂ ਤੁਹਾਡੇ ਨਾਲ ਆ ਕੇ ਖੜਾਂਗੇ ਇੱਥੇ।
ਦਰਖਾਸਤ ਦੇ ਵਿੱਚ ਦੋ ਹੀ ਨਾਮ ਨੇ?
ਹਾਂ, ਦਰਖਾਸਤ ਦੇ ਵਿੱਚ ਦੋ ਨਾਂ ਨੇ ਜੀ, ਪਰਿਵਾਰ ਨੇ ਜਿਹੜੇ ਦਿੱਤੇ ਨੇ ਉਹੀ ਨਾਂ ਨੇ ਜੀ ਦੋ। ਇੱਕ ਹਾਂ, ਇੱਕ ਵਿਧਾ ਇੱਕ ਵਿਧਾਇਕ ਤੇ ਇੱਕ ਉਹਦਾ ਪੀਏ ਜੀ, ਦੋ ਨਾਂ ਦਿੱਤੇ ਇਹਨਾਂ ਨੇ ਪਰਿਵਾਰ ਨੇ।
ਵਿਧਾਇਕ ਦਾ ਨਾਮ ਕਿਹੜਾ ਕਿਹੜਾ?
ਗੁਰੂ ਹਰਸਹਾਏ ਦੇ ਵਿਧਾਇਕ ਫੌਜਾ?
ਹਾਂ, ਫੌਜਾ ਸਿੰਘ ਸਰਾਰੀ ਦਾ ਤੇ ਇੱਕ ਉਹਦਾ ਪੀਏ ਜਿਹੜਾ ਜੀ ਲਾਡੀ।
ਹੂੰ ਹੂੰ ਅ, ਦੀਪਕ ਜੀ, ਅ, ਤੁਸੀਂ ਵੀ ਇੱਥੇ ਅ, ਨਾਲ ਆਏ ਹੋ। ਕਾਫੀ ਵੀਡੀਓ ਤੁਹਾਡੀਆਂ ਵਾਇਰਲ ਹੋ ਰਹੀਆਂ ਨੇ, ਕਾਫੀ ਸੋਸ਼ਲ ਮੀਡੀਆ ਤੁਸੀਂ ਦਿਖਾ ਰਹੇ ਹੋ ਕਿ ਆਡੀਓ ਆ ਗਈ, ਕਦੇ ਕੁਝ ਆ ਗਿਆ। ਹੁਣ ਅੱਜ ਕੀ ਲੱਗਦਾ, ਕੋਈ ਇਨਸਾਫ ਮਿਲੇਗਾ?
ਬਿਲਕੁਲ ਜੀ, ਇਨਸਾਫ ਵਾਸਤੇ ਸਭ ਤੋਂ ਪਹਿਲਾਂ ਜਿਵੇਂ ਜਿਵੇਂ ਆਵਾਜ਼ ਬੁਲੰਦ ਹੋਈ, ਸਾਰੇ ਵੀਰ ਭਰਾ ਨਾਲ ਖੜੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਅੱਜ ਉਸ ਵੀਰ ਨੂੰ ਜਸ਼ਨ, ਜਿਹਨੇ ਕਿ ਆਤਮ ਜਿਵੇਂ ਕਿ ਖੁਦ ਨੂੰ ਉਹਨੇ ਗੋਲੀ ਮਾਰ ਲਈ, ਕਿਵੇਂ? ਕਿਉਂਕਿ ਡਿਪਰੈਸ਼ਨ, ਬਹੁਤ ਜ਼ਿਆਦਾ ਡਿਪਰੈਸ ਸੀਗਾ। ਜਿਵੇਂ ਕਿ ਉਹਨਾਂ ਦੇ ਫਾਦਰ ਸਾਹਿਬ, ਪੂਰਾ ਪਰਿਵਾਰ, ਗੁਰੂ ਹਰਸਹਾਏ ਸਾਰੀ ਆਵਾਮ ਔਰ ਜਿੰਨੇ ਕਿ ਸਰਪੰਚ ਵੀ ਮੌਕੇ ਤੇ ਆਏ, ਉਹਨਾਂ ਦੇ ਨਾਲ ਖੜੇ, ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਵੀ ਇੰਨੇ ਕੁ ਪਰੇਸ਼ਾਨ ਆ, ਬਸ ਇਹ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਹਿੰਮਤ ਬਣਾ ਕੇ ਰੁਕੇ ਹੋਏ ਆ, ਨਹੀਂ ਤਾਂ ਸਾਡੇ ਵੀ ਹਾਲਾਤ ਇਦਾਂ ਦੇ ਹੋਣੇ ਸੀ, ਸਾਡੇ ਘਰ ਵੀ ਜਿਹੜੇ ਸੱਥਰ ਵਿਛਣੇ ਸੀਗੇ। ਹੁਣ ਵੀ ਜਦੋਂ ਇਹਦੇ ਉੱਪਰ ਪੂਰੀ ਇਨਕੁਆਇਰੀ ਹੋਊਗੀ, ਜਾਂਚ ਹੋਊਗੀ, ਇਹ ਜਿਹੜੀ ਕੇਸ ਹੈ, ਇਹ ਜਿਹੜਾ ਅਸੀਂ ਦੇ ਰਹੇ ਹਾਂ ਕਿ ਐਫ ਆਈ ਆਰ ਹੋਣੀ ਚਾਹੀਦੀ ਹੈ, ਤਾਂ ਫਾਦਰ ਸਾਹਿਬ ਵੱਲੋਂ ਸਾਰਾ ਜੋ ਕਿ ਕੁਛ ਬਣਾ ਕੇ ਜੋ ਇੱਕ ਕੰਪਲੇਂਟ ਬਣਾਈ ਗਈ, ਉਹਦੇ ਵਿੱਚ ਸਾਫ਼-ਸਾਫ਼ MLA ਫੌਜਾ ਸਿੰਘ, ਜੋ ਕਿ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਫੌਜਾ ਸਿੰਘ ਨਾਲ ਉਹਦਾ ਪੀਏ, ਇਹਨਾਂ ਦੋਨਾਂ ਦੇ ਉੱਪਰ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ। ਇਹਦੇ ਨਾਲ ਜਿੰਨੀਆਂ ਕੋਈ ਕੜੀਆਂ ਨੇ, ਸਾਰੀ ਦੀ ਸਾਰੀਆਂ ਕੜੀਆਂ ਖੁੱਲਣਗੀਆਂ। ਜਦੋਂ ਚੋਰ ਫੜਿਆ ਜਾਂਦਾ ਹੈ ਤਾਂ ਨਾਲ ਦੱਸਦਾ ਹੁੰਦਾ ਕਿ ਕਿਵੇਂ ਕਿਵੇਂ ਕਿਹੜੇ ਕਿਹੜੇ ਲੋਕਾਂ ਦੇ ਜ਼ਰੀਏ ਕੀ ਕੁਛ ਇਹਨਾਂ ਨੇ ਕੀਤਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਕੋਈ ਖੁਲਾਸੇ ਹੁੰਦੇ ਹੈ ਔਰ ਨਾਲ ਜੋ ਵੀ ਕੋਈ ਇਨਕੁਆਇਰੀ ਹੁੰਦੀ ਹੈ, ਪਤਾ ਲੱਗ ਜਾਏਗਾ ਆਪਾਂ ਨੂੰ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ, ਸੱਚਾਈ ਕੀ ਹੈ। ਔਰ ਅਸੀਂ ਜੀ
ਤੁਸੀਂ ਆਮ ਆਦਮੀ ਪਾਰਟੀ ਦੇ ਹੋ, ਤੁਸੀਂ ਉੱਪਰ ਸ਼ਿਕਾਇਤ ਕੀਤੀ ਵੀ ਸਾਡੇ ਪਾਰਟੀ ਦੇ ਇੱਕ?
ਉੱਪਰ ਸ਼ਿਕਾਇਤ ਗਈ ਹੈ ਜੀ। ਦੋ ਦਿਨ ਪਹਿਲਾਂ ਫੌਜਾ ਸਿੰਘ MLA ਨੂੰ ਉੱਪਰ ਪਾਰਟੀ ਨੇ ਬੁਲਾਇਆ, ਚੌਵੀ ਘੰਟੇ ਦਾ ਸਮਾਂ ਦਿੱਤਾ ਕਿ ਜਾਂ ਤਾਂ ਤੂੰ ਆਪਣੀ ਵੀਡੀਓ ਪਾ ਕੇ ਲੋਕਾਂ ਦੇ ਵਿੱਚ ਨਸ਼ਰ ਕਰ ਜੇ ਤੂੰ ਸੱਚਾ ਹੈ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ। ਉਸੇ ਤਰੀਕੇ ਨਾਲ ਉਹਨਾਂ ਨੇ ਪਾ ਤਾਂ ਦਿੱਤੀ। ਇੱਕ ਕ੍ਰਿਮੀਨਲ ਆਦਮੀ ਹੀ ਜਿਹਨੇ ਕ੍ਰਾਈਮ ਕੀਤਾ ਹੋਵੇ, ਇਸ ਕੇਸ ਦੇ ਵਿੱਚ ਜਿਹਦੀ ਸਾਫ਼ ਇਨਵੋਲਵਮੈਂਟ ਹੈ, ਉਹੀ ਬੰਦਾ ਕਿਵੇਂ ਇਨਕੁਆਇਰੀ ਹੁੰਦਾ ਹੈਗਾ? ਜੇ ਉਹਨੇ ਕਹਿਤਾ ਕਿ ਮੇਰੇ ਪੁੱਤਾਂ ਵਰਗਾ ਸੀਗਾ, ਤੇ ਕੀ ਪਰਿਵਾਰ ਨਾਲ ਖੜਿਆ? ਪਰਿਵਾਰ ਤੁਹਾਡੇ ਸਾਹਮਣੇ ਹੈ। ਇੱਕ ਪਾਸੇ ਉਹ ਕਹਿ ਰਿਹਾ ਕਿ ਮੈਂ ਕਾਰਵਾਈ ਕਰਾਉਂਗਾ, ਨਾਲ ਖੜਾਂਗਾ, ਤਾਂ ਦੱਸੇ ਭਰਾ ਕਿੱਥੇ ਨਾਲ ਆਇਆ ਉਹ? ਕੋਈ ਨਾਲ ਖੜਿਆ? ਕੋਈ ਫੋਨ ਵੀ ਇਹਨਾਂ ਨੂੰ ਆਇਆ? ਕੋਈ ਸਿੰਪਥੀ ਵਾਸਤੇ ਵੀ ਇਹਨਾਂ ਨਾਲ ਖੜੇ ਆ? ਨਹੀਂ। ਕਿਉਂ? ਕਿਉਂਕਿ ਸਾਫ਼-ਸਾਫ਼ ਜਦੋਂ ਮੈਂ ਅੰਦਰ ਗਿਆ, ਕੰਮ ਬੰਦ ਕਮਰੇ ਦੇ ਵਿੱਚ ਸਾਰੇ ਵਾਕਿਆ ਨੂੰ ਇਹਨਾਂ ਨੇ ਬਿਲਕੁਲ ਬਦਲਣ ਦੀ ਕੋਸ਼ਿਸ਼ ਕੀਤੀ ਔਰ ਇਹ ਦਿਖਾਉਣਾ ਚਾਹਿਆ ਕਿ ਸਾਰੇ ਕੇਸ ਨੂੰ ਉਰਦ-ਪੁਰਦ ਕਰ ਦਈਏ ਤਾਂ ਜੋ ਅਸੀਂ ਫੜੇ ਨਾ ਜਾਈਏ। ਕਿਉਂਕਿ ਸਾਫ਼-ਸਾਫ਼ ਚਾਹੇ ਪਿੱਛੇ ਤੁਸੀਂ ਰਿਕਾਰਡਿੰਗਾਂ ਸੁਣ ਰਹੇ ਹੋ ਕਿ ਵੀਡੀਓ ਮੈਡਮ ਹੈ ਜਿਹੜੇ ਮਮਦੋਟ ਇਹਨਾਂ ਨੂੰ ਏਰੀਆ ਲੱਗਦਾ, ਉਹਨਾਂ ਦੇ ਹਸਬੈਂਡ ਕੀ ਕਹਿ ਰਹੇ ਹੈ ਕਿ ਸਾਨੂੰ ਇਸ ਕਰਕੇ ਉੱਥੋਂ ਬਦਲੀ ਕਰਾਉਣੀ ਪਈ ਆਪਦੀ ਕਿਉਂਕਿ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਸੀ। ਦਬਾਅ ਕੌਣ ਪਾਇਆ ਕੌਣ ਪਾ ਰਿਹਾ ਸੀ? MLA ਅਤੇ ਉਸ ਦਾ ਪੀਏ। ਦਬਾਅ ਕੀ ਬਣਾ ਰਹੇ ਸੀਗੇ ਕਿ ਪਿੰਡ ਦੇ ਵਿੱਚ ਕੋਈ ਦਰਖਤ ਕੱਟਿਆ ਗਿਆ, ਵਜ੍ਹਾ ਕੋਈ ਹੋਰ, ਕਾਰਨ ਕੋਈ ਹੋਰ, ਕੱਟਿਆ ਕਿਸੇ ਨੇ ਤਾਂ ਇਹਦਾ ਨਾਮ ਪਾ ਕੇ ਪਰਚਾ ਇਹਨੂੰ ਕਰ ਦਿਓ, ਇਹਦੀ ਜ਼ਿੰਦਗੀ ਰੋਲ ਦਿਓ। ਐਦਾਂ ਐਦਾਂ ਦੀਆਂ ਸਾਹਮਣੇ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਹ ਵੀਡੀਓ ਔਰ ਆਡੀਓ ਜਿਹੜੀ ਚੱਲਦੀ ਚਲੀ ਨਜ਼ਰ ਆ ਰਹੀ ਹੈ।
ਜਿਵੇਂ MLA ਦੇ ਪੀਏ ਦਾ ਨਾਮ ਵਾਰ-ਵਾਰ ਆ ਰਿਹਾ, ਲੱਗਦਾ ਨਹੀਂ ਸੀ ਜੇ MLA ਦੇ 'ਚ ਗਲਤ ਨਹੀਂ ਹੈਗਾ ਤਾਂ MLA ਨੂੰ ਪਰਿਵਾਰ ਨਾਲ ਅੱਜ ਆ ਕੇ ਖੜ ਕੇ ਕਾਰਵਾਈ ਕਰਾਉਣੀ ਚਾਹੀਦੀ ਸੀ?
ਆਉਣਾ ਚਾਹੀਦਾ ਸੀ, ਅਸੀਂ ਉਹੀ ਗੱਲ ਕਹਿ ਰਹੇ ਹਾਂ। ਇੱਕ ਪਾਸੇ MLA ਕਿਉਂਕਿ ਉੱਤੋਂ ਪਾਰਟੀ ਦਾ ਡੰਡਾ ਕੱਸਿਆ ਤਾਂ ਇਹਨੂੰ ਵੀਡੀਓ ਇਹ ਪਾਉਣੀ ਪਈ ਹੈ। ਮੈਂ ਤਾਂ MLA ਨੂੰ ਖੁੱਲ੍ਹੇਆਮ ਚੈਲੰਜ ਕਰਦਾ, ਤੁਸੀਂ ਵੀ ਇਹ ਉਹਨਾਂ ਤੋਂ ਇੰਟਰਵਿਊ ਲਓ, ਉਹਨਾਂ ਨੂੰ ਫੋਨ ਲਗਾਓ, ਉਹਨਾਂ ਨੂੰ ਪੁੱਛੋ ਕਿ ਹੁਣ ਤੱਕ ਜਿੰਨੇ ਪੱਤਰਕਾਰ ਵੀਰ ਨੇ ਜੋ ਮੈਂ ਸਵਾਲ ਉਹਨਾਂ ਨਾਲ ਕੀਤੇ ਵੀ ਤੂੰ ਕੀ ਕੁਛ ਕਰ ਰਿਹਾ ਹਲਕੇ ਦੇ ਵਿੱਚ, ਉਹਨਾਂ ਨੇ ਕੋਈ ਜਵਾਬ ਦਿੱਤਾ? ਕਿਸੇ ਮੀਡੀਆ ਦੇ ਨਾਲ ਉਹਨਾਂ ਦਾ ਮੱਥਾ ਲੱਗਿਆ ਉਹਨਾਂ ਦਾ? ਕਿਸੇ ਦਾ ਵੀ ਫੋਨ ਉਹਨਾਂ ਨੇ ਚੱਕਿਆ? ਕਿਉਂ ਨਹੀਂ ਚੱਕਿਆ? ਕਿਉਂਕਿ ਝੂਠਾ ਹੈ, ਕਿਉਂਕਿ ਉਹ ਕਾਤਲ ਹੈ। ਇਹ ਸਿਆਸੀ ਕਤਲ ਦੇ ਵਿੱਚ ਉਹਦਾ ਸਿੱਧਾ ਹੱਥ ਹੈ ਔਰ ਨਾਲ ਉਹਦੇ ਪੀਰ ਦਾ ਸਿੱਧਾ ਹੱਥ ਹੈ। ਇਹ ਕਿੱਥੋਂ ਤੱਕ ਬਚਦਾ ਅਸੀਂ ਦੇਖਾਂਗੇ। ਇਹ ਲੜਾਈ ਅਸੀਂ ਹੁਣ ਖੜੇ ਹੋ ਗਏ ਹਾਂ। ਵੀਰ ਭਰਾ ਸਾਰਿਆਂ ਨੇ ਭਰੋਸਾ ਦਿਵਾਇਆ ਕਿ ਚਾਹੇ ਪੰਚਾਇਤਾਂ ਨੇ, ਮੈਂਬਰ ਨੇ, ਸਰਪੰਚ ਨੇ, ਯੂਨੀਅਨ ਹੈ, ਹਰ ਪਾਰਟੀ, ਹਰੇਕ ਨੇ ਪੂਰਾ ਆਪਣਾ ਸਮਰਥਨ ਦਿੱਤਾ ਹੈ। ਸੰਘਰਸ਼ ਅਸੀਂ ਦਿਨੋਂ ਦਿਨ ਵੱਡਾ ਕਰਦੇ ਜਾਵਾਂਗੇ ਜੇਕਰ ਇਹਨਾਂ ਨੂੰ ਇਨਸਾਫ ਨਾ ਮਿਲਿਆ। ਠੀਕ ਹੈ, ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ। ਆਮ ਆਦਮੀ ਪਾਰਟੀ ਨਾਲ ਅਸੀਂ ਜਦੋਂ ਜੁੜੇ ਹਾਂ, ਇੱਕ ਇਨਕਲਾਬ ਲੈ ਕੇ ਜੁੜੇ ਸੀਗੇ, ਅੱਜ ਵੀ ਪਾਰਟੀ ਨਾਲ ਖੜੇ ਹਾਂ ਔਰ ਅੱਗੇ ਵੀ ਖੜੇ ਰਹਾਂਗੇ। ਪਰ ਗੱਲ ਇਹ ਹੈ ਕਿ ਅਸੀਂ ਇਨਸਾਫ ਵਾਸਤੇ ਚਾਹੇ ਸਾਨੂੰ ਸਾਡੀ ਪਾਰਟੀ ਦੇ ਵਿਰੁੱਧ ਵੀ ਕਿਉਂ ਨਾ ਜਾਣਾ ਪਵੇ, ਅਸੀਂ ਕੋਈ ਵੀ ਹੱਦ ਤੱਕ ਜਾਵਾਂਗੇ, ਪਰ ਇਸ ਵੀਰ ਦੀ ਜਾਨ ਜਾਇਆ ਨਹੀਂ ਜਾਏਗੀ। ਇਹਨੂੰ ਅਸੀਂ ਇਨਸਾਫ ਦਵਾ ਕੇ ਰਹਾਂਗੇ ਤਾਂ ਜੋ ਅੱਗੇ ਕਿਸੇ ਦਾ ਪੁੱਤ ਜਸ਼ਨ ਦੀ ਤਰ੍ਹਾਂ ਆਪਣੀ ਜਾਨ ਨਾ ਗਵਾਵੇ।
ਐਤਵਾਰ ਅੰਤਿਮ ਅਰਦਾਸ ਹੋਣੀ ਸੀ, ਕਹਿੰਦੇ ਉਹਨੂੰ ਪੋਸਟਪੋਨ ਕਰਤਾ।
ਬਿਲਕੁਲ, ਉਦੋਂ ਤੱਕ ਪਾਠ ਦਾ ਜਿਹੜਾ ਭੋਗ ਨਹੀਂ ਪਾਇਆ ਜਾਏਗਾ, ਜਸ਼ਨ ਦਾ ਉਦੋਂ ਤੱਕ ਭੋਗ ਨਹੀਂ ਪਾਇਆ ਜਾਏਗਾ ਜਦ ਤੱਕ ਜਸ਼ਨ ਨੂੰ ਇਨਸਾਫ ਨਹੀਂ ਮਿਲ ਜਾਂਦਾ। ਸਾਥ ਸਾਥ ਪਰਿਵਾਰ ਦਾ ਵੀ ਇਹ ਕਹਿਣਾ ਹੈ ਔਰ ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ, ਨਾਲ ਪਰਿਵਾਰ ਦੇ ਸਹਿਮਤ ਹਾਂ।
ਮੈਂ ਪਰਿਵਾਰ ਨਾਲ ਵੀ ਇਸ ਵਿਸ਼ੇ ਤੇ ਗੱਲ ਕਰੂੰਗਾ।
ਜੀ।
ਅੰਤਿਮ ਅਰਦਾਸ ਸੀਗੀ ਐਤਵਾਰ, ਕਹਿੰਦੇ ਵੀ ਉਹਨੂੰ ਹੁਣ ਅੱਗੇ ਕਰਤਾ।
ਕਰਤਾ ਜੀ, ਅੱਗੇ ਐਂ ਕਰਤਾ, ਦਿਨ ਰਹਿ ਗਏ ਨੇ ਦੋ।
ਜੀ।
ਜੇ ਤਾਂ ਕੱਲ੍ਹ ਤੱਕ ਕੁਝ ਕਰਦੇ ਕਾਰਵਾਈ, ਸਾਫ ਦਿੰਦੇ ਨੇ ਆਪਾਂ ਨੂੰ ਕੱਲ੍ਹ ਬਾਰਾਂ ਇੱਕ ਵਜੇ ਤੱਕ, ਤਿੰਨ ਵਜੇ ਤੱਕ, ਚਾਰ ਵਜੇ ਤੱਕ। ਜੇ ਨਾ ਦੇਣਗੇ ਫਿਰ ਆਪਾਂ ਪਾਠ ਭੋਗ ਅੱਗੇ ਕਰ ਦਿਆਂਗੇ ਬੱਚੇ ਦਾ। ਜਦੋਂ ਇਨਸਾਫ ਮਿਲੇਗਾ ਉਦੋਂ ਹੀ ਭੋਗ ਪਾਵਾਂਗੇ, ਜਿੰਨਾ ਚਿਰ ਨਾ ਮਿਲੇਗਾ ਭੋਗ ਨਹੀਂ ਪਾਵਾਂਗੇ। ਕਿਉਂ ਜਦੋਂ ਭੋਗ ਪੈ ਜਾਂਦਾ ਜੀ ਸਾਰਾ ਕੰਮ ਬੰਦ ਹੋ ਜਾਂਦਾ ਹੈ। ਉਹਨਾਂ ਚਿਰ ਜਨਤਾ ਸਾਰੀ ਸਾਡੇ ਘਰੇ ਜਿੰਨੀ ਮਰਜ਼ੀ ਆਵੇ, ਚਾਹ ਪਾਣੀ ਸੇਵਾ ਕਰਾਂਗੇ।
ਹੂੰ ਪੰਚਾਇਤ ਯੂਨੀਅਨ ਦੇ ਪ੍ਰਧਾਨ ਕੌਣ ਨੇ ਤੁਸੀਂ? ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀਆਂ ਪੰਚਾਇਤਾਂ ਨੇ ਜਿਹੜੀਆਂ ਸਮਰਥਨ ਦੇ ਵਿੱਚ ਆਈਆਂ ਨੇ, ਕਿੰਨੀ ਗਿਣਤੀ ਉਹਨਾਂ ਦੀ ਕਹਿ ਲਈਏ?
ਬਾਈ ਜੀ, ਇਸ ਟਾਈਮ ਤਾਂ ਸਾਰੀਆਂ ਸਾਰੇ ਬਲਾਕ ਦੀਆਂ ਪੰਚਾਇਤਾਂ ਹੀ ਸਮਰਥਨ ਦੇਣ ਨੂੰ ਤਿਆਰ ਨੇ, ਠੀਕ ਹੈ ਜੀ, ਕਿਉਂਕਿ ਇਹ ਇੱਕ ਹਾਦਸਾ ਬਹੁਤ ਵੱਡਾ ਹੋਇਆ। ਇੱਕ ਉਹ ਵੀ ਸਰਪੰਚ ਸੀਗਾ, ਸਾਨੂੰ ਸਰਪੰਚ ਭਰਾ ਦੇ ਨਾਲ ਖੜਨਾ ਚਾਹੀਦਾ, ਇੱਕ ਇਨਸਾਨ ਹੋਣ ਦੇ ਨਾਤੇ ਇਨਸਾਨੀਅਤ ਦੇ ਨਾਲ ਵੀ ਖੜਨਾ ਚਾਹੀਦਾ। ਮੈਂ ਵੀ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ, ਮੈਂ ਵੀ ਆਮ ਆਦਮੀ ਪਾਰਟੀ ਦਾ ਸੀ ਐਮ ਸਾਹਿਬ ਦੇ ਨਾਲ ਕੰਮ ਕਰ ਰਿਹਾ, ਦੋ ਹਜ਼ਾਰ ਚੌਦਾਂ ਤੋਂ ਪਾਰਟੀ ਦੇ ਨਾਲ ਕੰਮ ਕਰ ਰਹੇ ਹਾਂ ਤੇ ਸਾਨੂੰ ਪਾਰਟੀ ਤੇ ਬਹੁਤ ਭਰੋਸਾ ਕਿ ਉਹ ਇਨਸਾਫ ਦਿਵਾਉਣਗੇ, ਉਹ ਇਸ ਪਰਿਵਾਰ ਦੇ ਨਾਲ ਖੜਨਗੇ, ਕਿਉਂਕਿ ਇੱਕ ਹੋਣਹਾਰ ਬੱਚਾ ਸੀ, ਉਹਦੇ ਬਹੁਤ ਸ਼ੌਂਕ ਸੀਗਾ ਕਿ ਮੈਂ ਕੰਮ ਕਰਾਂ, ਉਹਨੂੰ ਕੰਮ ਨਹੀਂ ਕਰਨ। ਜਿੱਥੇ ਹੁਣ ਇਹਦੇ 'ਚ MLA ਸਾਹਿਬ ਦੀ ਇਨਵੋਲਵਮੈਂਟ ਕਹਿ ਰਹੇ ਆ, ਇਹਦੇ 'ਚ ਪੀਏ ਦੀ ਸਿੱਧੀ ਇਨਵੋਲਵਮੈਂਟ ਕਹਿ ਰਹੇ ਆ, ਠੀਕ ਆ, ਇਹਨੂੰ ਸਿਆਸੀ ਪੋਲੀਟੀਕਲ ਮਰਡਰ ਕਹਿ ਰਹੇ ਆ। ਜੇ ਇਹ ਹੈਗਾ ਤੇ ਇਹਦੀ ਜਾਂਚ ਹੋਵੇ, ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਬਣਦੀ, ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਨਾਲ ਆ, ਸਾਨੂੰ ਪਰਿਵਾਰ ਜਿੱਥੇ ਜਦੋਂ ਵੀ ਆਵਾਜ਼ ਦੇਊਗਾ ਅਸੀਂ ਖੜੇ ਹੋਵਾਂਗੇ, ਜਦੋਂ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਜੋ ਵੀ ਸਾਡੇ ਤੱਕ ਸੇਵਾ ਲਾਉਣਗੇ ਅਸੀਂ ਹਾਜ਼ਰ।
ਹੂੰ ਤਾਂ ਬਿਲਕੁਲ ਪਰਿਵਾਰ ਇੱਥੇ ਪਹੁੰਚਿਆ ਹੈ ਔਰ ਪਰਿਵਾਰ ਦਾ ਇਹੀ ਕਹਿਣਾ ਹੈ, ਉਹਨਾਂ ਦੇ ਪਿਤਾ ਜੀ ਪਿਤਾ ਜੀ ਨੇ ਅੰਤਿਮ ਅਰਦਾਸ ਐਤਵਾਰ ਹੋਣੀ ਸੀ ਪਰ ਅੰਤਿਮ ਅਰਦਾਸ ਨੂੰ ਅੱਗੇ ਕਰ ਦਿੱਤਾ ਗਿਆ। ਬੜੀ ਦੁੱਖ ਦੀ ਗੱਲ ਹੈ ਵੀ ਕਿ ਅੰਤਿਮ ਅਰਦਾਸ ਨੂੰ ਅੱਗੇ ਕਰ ਦੇਣਾ, ਬੱਚੇ ਦੀ ਬੱਚੇ ਦੀ ਮੌਤ ਹੋ ਗਈ, ਉਸ ਦਾ ਭੋਗ ਪੈਣਾ ਸੀ ਐਤਵਾਰ ਔਰ ਉਸ ਨੂੰ ਅੱਗੇ ਕਰ ਦੇਣਾ, ਇਹ ਕਿਤੇ ਨਾ ਕਿਤੇ ਉਹਨਾਂ ਦਾ ਪਿਤਾ ਜਾਣਦਾ, ਉਹਨਾਂ ਦੇ ਪਿਤਾ ਦੇ ਦਿਲ ਜਾਣਦਾ ਵੀ ਇਹ ਦਰਅਸਲ ਕਿਵੇਂ ਕੀਤਾ ਗਿਆ। ਪਰ ਦੂਜੇ ਪਾਸੇ ਕਥਿਤ ਦੋਸ਼ ਜਿਹੜੇ ਨੇ ਉਹ ਦਰਖਾਸਤ ਦੇ ਮਾਧਿਅਮ ਰਾਹੀਂ ਜਿਹੜੇ ਫੌਜਾ ਸਿੰਘ ਸਰਾਰੀ, ਉਹਨਾਂ ਦੇ ਪੀਏ, ਇਹਨਾਂ ਦੋਨਾਂ ਤੇ ਲੱਗਦੇ ਨਜ਼ਰ ਆ ਰਹੇ ਨੇ ਔਰ ਇਹ ਕਹਿ ਰਿਹਾ ਹੈ ਕਿ ਦੋਨਾਂ ਦੇ ਉੱਪਰ ਪਰਚਾ ਦਰਜ ਹੋ ਜਾਣਾ ਚਾਹੀਦਾ। ਇਹ ਪੰਚਾਇਤਾਂ ਨੇ ਪਿੰਡਾਂ ਦੀਆਂ, ਹੋਰ ਸਮਰਥਕ ਨੇ, ਉਸ ਜਸ਼ਨ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦਾ ਫਾਦਰ ਆ, ਰਿਸ਼ਤੇਦਾਰ ਨੇ ਔਰ ਫੌਜਾ ਸਿੰਘ ਸਰਾਰੀ ਦੇ ਉੱਪਰ ਔਰ ਨਾਲ ਉਹਨਾਂ ਦੇ ਪੀਏ ਦੇ ਉੱਪਰ ਮਾਮਲਾ ਪਰਚਾ ਦਰਜ ਕਰਨ ਦੀ ਜਿਹੜੀ ਆ ਉਹ ਗੱਲ ਹੁਣ ਐਸਐਸਪੀ ਦਫ਼ਤਰ ਤੱਕ ਪਹੁੰਚ ਗਈ ਆ। ਇਸ ਐਸਐਸਪੀ ਦਫ਼ਤਰ ਦੇ ਵਿੱਚ ਪੰਜ ਛੇ ਪੇਜਾਂ ਦੀ ਇੱਕ ਐਪਲੀਕੇਸ਼ਨ ਲੈ ਕੇ ਪਰਿਵਾਰ, ਸਮਰਥਕ ਔਰ ਨਾਲ ਸਰਪੰਚ, ਯੂਨੀਅਨ ਸਰਪੰਚ ਅੰਦਰ ਜਾ ਚੁੱਕੇ ਨੇ ਐਸਐਸਪੀ ਫਿਰੋਜ਼ਪੁਰ ਨੂੰ ਆਪਣੀ ਦਰਖਾਸਤ ਦੇਣ ਦੇ ਲਈ। ਮੰਗ ਇਹ ਕੀਤੀ ਗਈ ਆ ਕਿ ਮਾਮਲਾ ਦਰਜ ਕੀਤਾ ਜਾਵੇ ਫੌਜਾ ਸਿੰਘ ਸਰਾਰੀ ਦੇ ਉੱਪਰ, ਮਾਮਲਾ ਦਰਜ ਕੀਤਾ ਜਾਵੇ ਉਹਨਾਂ ਦੇ ਪੀਏ ਦੇ ਉੱਪਰ, ਕਿਉਂਕਿ ਕਥਿਤ ਰਿਕਾਰਡਿੰਗਾਂ, ਕਥਿਤ ਵੀਡੀਓ ਬਹੁਤ ਸਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਗੱਲ ਸਾਬਤ ਹੁੰਦੀ ਆ ਕਿ ਵਾਕਿਆ ਹੀ ਪਿਛਲੇ ਸਮੇਂ ਤੋਂ ਪਰਚਾ ਦਰਜ ਜਸ਼ਨ ਦੇ ਉੱਪਰ ਕਰਾਉਣ ਦੀ ਜਿਹੜੀ ਕਹਾਣੀ ਚੱਲ ਰਹੀ ਸੀ, ਕਾਫੀ ਦੁਖੀ ਕੀਤਾ ਹੋਇਆ ਸੀ। ਇਹ ਕਥਿਤ ਰਿਕਾਰਡਿੰਗਾਂ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਹੁਣ ਦੂਜੇ ਪਾਸੇ ਦੇਖਣਾ ਇਹ ਹੋਵੇਗਾ ਕਿ ਫਿਰੋਜ਼ਪੁਰ ਪੁਲਿਸ ਕਦੋਂ ਮਾਮਲਾ ਦਰਜ ਕਰਦੀ ਆ। ਦੂਜੇ ਪਾਸੇ ਮਾਮਲਾ ਦਰਜ ਜਦੋਂ ਹੋਏਗਾ ਉਸ ਤੋਂ ਬਾਅਦ ਪਰਿਵਾਰ ਕਹਿੰਦੇ ਉਹਦੀ ਅੰਤਿਮ ਅਰਦਾਸ ਯਾਨੀ ਕਿ ਭੋਗ ਜਿਹੜਾ ਉਹ ਪਾਇਆ ਜਾਏਗਾ, ਉਨੀ ਦੇਰ ਤੱਕ ਜਿੰਨੀ ਦੇਰ ਤੱਕ ਇੱਥੇ ਕਾਰਵਾਈ ਨਹੀਂ ਹੁੰਦੀ। ਇਹਨਾਂ ਲੱਗੇ ਕਥਿਤ ਇਲਜ਼ਾਮਾਂ ਸੰਬੰਧੀ ਅਗਰ ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਆ ਤਾਂ ਉਹ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਦੇ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।